ਤੇ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਦਾ ਬਹੁਤ ਧੰਨਵਾਦ ਸੀਨੀਅਰ ਸੈਂਟਰ ਦੇ ਵਿੱਚ ਆਇਆਂ ਦਾ, ਤੇ ਬਹੁਤ ਬਹੁਤ ਧੰਨਵਾਦ ਸਾਡੇ ਮਿੱਤਰ, ਸਾਡੇ ਦੋਸਤ, ਸਾਡੇ ਸਹਿਯੋਗੀ, ਸਾਡੇ ਕੁਲੀਗ ਪ੍ਰਿੰਸੀਪਲ ਮਲੂਕ ਚੰਦ ਜੀ ਕਲੇਰ, ਜਿਹੜੇ ਕਿ ਸਾਲ ਦੇ ਵਿੱਚ ਦੋ ਵਾਰ ਸਾਡੇ ਸਾਹਮਣੇ ਆਹ ਸਾਰੀਆਂ ਸ਼ਖਸੀਅਤਾਂ, ਮੱਲ੍ਹੀ ਸਾਹਿਬ ਬੈਠੇ ਆ, ਸਮਰਾ ਸਾਹਿਬ, ਡਾਕਟਰ ਧਾਲੀਵਾਲ ਤੇ ਤੁਸੀਂ ਸਾਰੇ ਸਾਨੂੰ ਲਿਆ ਕੇ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਸਾਡੇ ਇਹਨਾਂ ਦੇ ਵਿਚਾਰ ਸੁਣਨ ਦਾ ਸਾਨੂੰ ਮੌਕਾ ਪ੍ਰਦਾਨ ਕਰਦੇ ਆ, ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਵਿਚਾਰ ਸੁਣਨ ਦਾ ਤੇ ਨਾਲ ਸਾਂਝੇ ਕਰਨ ਦਾ ਮੌਕਾ। ਸੋ ਬਹੁਤ ਬਹੁਤ ਧੰਨਵਾਦ। ਗੁਰਦਾਸ ਰਾਮ ਆਲਮ ਜੀ ਨੂੰ ਤਾਂ ਹਮੇਸ਼ਾ ਹੀ ਸਲਾਮ ਹੈ, ਸਲੂਟ ਹੈ, ਸਜਦਾ ਰਿਹਾ, ਰਹੂਗਾ ਹਮੇਸ਼ਾ। ਉਹਨਾਂ ਦੀ ਕਵਿਤਾ ਜਦ ਤੱਕ ਉਹ ਜਿਉਂਦੇ ਹੈਗੀ ਹੈ, ਉਦੋਂ ਤੱਕ ਉਹ ਜਿਉਂਦੇ ਆ, ਸਾਡੇ ਵਿੱਚ ਨੇ, ਸਾਡੇ ਨਾਲ ਰਹਿਣਗੇ, ਸਮਾਜ ਦੇ ਨਾਲ ਰਹਿਣਗੇ, ਸਮਾਜ ਦੇ ਨਾਲ ਲੜਦੇ ਰਹਿਣਗੇ, ਸਮਾਜ ਦੇ ਨਾਲ ਭਿੜਦੇ ਰਹਿਣਗੇ, ਇਹਨੂੰ ਸੰਵਾਰਦੇ ਰਹਿਣਗੇ, ਸ਼ਿੰਗਾਰਦੇ ਰਹਿਣਗੇ ਤੇ ਇਹਨੂੰ ਸੋਹਣਾ ਬਣਾਉਂਦੇ ਰਹਿਣਗੇ ਆਪਣੀ ਕਵਿਤਾ ਦੇ ਰਾਹੀਂ, ਜਿੰਨਾ ਚਿਰ ਜਿਉਂਦੇ ਰਹੇ ਸਰੀਰਕ ਤੌਰ ਤੇ, ਤੇ ਜਦੋਂ ਚਲੇ ਗਏ ਤਾਂ ਆਪਣੀ ਕਵਿਤਾ ਦੇ ਤੌਰ ਤੇ, ਜਿਹੜੀ ਕਿ ਸਦਾ ਸਦਾ ਹਮੇਸ਼ਾ ਹਮੇਸ਼ਾ ਵਾਸਤੇ ਅਮਰ ਹੈ, ਅਮਰ ਰਹੂਗੀ, ਇਸੇ ਤਰ੍ਹਾਂ ਆਪਣਾ ਪ੍ਰਭਾਵ ਛੱਡਦੀ ਰਹੂਗੀ। ਕਵਿਤਾ ਮੈਨੂੰ ਇਹਨਾਂ ਨੇ ਇੱਕ ਭੇਜੀ ਸੀ ਮਲੂਕ ਚੰਦ ਜੀ ਨੇ, ਇਹ ਚਲੋ ਨਾਲ ਜਦੋਂ ਉਹਨਾਂ ਬਾਰੇ, ਆਲਮ ਜੀ ਬਾਰੇ ਤਾਂ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਫਲਸਫੇ ਬਾਰੇ ਸਾਰੇ ਗੱਲਾਂ ਕਾਫੀ ਹੋ ਚੁੱਕੀਆਂ, ਤੇ ਮੈਂ ਗੱਲ ਕਰ ਦਿੰਦਾ। ਉਲਫਤ ਬਾਜਵਾ ਜੀ ਸਾਡੇ ਸਾਹਮਣੇ ਬੈਠੇ ਨੇ, ਕਹਿੰਦੇ ਨੇ ਨਾ ਜਿਹੜਾ ਪੂਰਾ ਜਿਵੇਂ ਦੱਸ ਕੇ ਗਏ, ਜਿਹੜਾ ਪੂਰਾ ਤਰਾਸ਼ਿਆ ਹੋਇਆ ਹੀਰਾ ਹੋਵੇ ਉਹ ਕਈ ਦਫਾ ਆਪਦੇ ਮੂਲ ਰੂਪ ਨਾਲ ਵੀ ਅੱਗੇ ਲੰਘ ਜਾਂਦਾ ਹੈ।
ਹਾਂ,
ਤੇ ਸੋ ਬਾਜਵਾ ਸਾਹਿਬ ਦੀ ਇੱਕ ਕਾਫੀ ਦੇਰ ਪਹਿਲਾਂ ਇਹਨਾਂ ਨੇ ਮੈਨੂੰ ਭੇਜੀ ਸੀ, ਇਹਦੇ ਨਾਲ ਹਾਜ਼ਰੀ ਲਵਾ ਦੇਣਾ।
ਭੇਜੀ ਸੀ।
ਜਾਗ ਪਿਆ ਹਾਂ ਪਤਝੜ ਦੀ ਖੜ ਖੜ ਦੇ ਨਾਲ, ਜਾਗ ਪਿਆ ਹਾਂ ਪਤਝੜ ਦੀ ਖੜ ਖੜ ਦੇ ਨਾਲ, ਮੈਂ ਵੀ ਇੱਕ ਦਿਨ ਝੜ ਜਾਣਾ ਪਤਝੜ ਦੇ ਨਾਲ, ਮੈਂ ਵੀ ਇੱਕ ਦਿਨ ਝੜ ਜਾਣਾ ਪਤਝੜ ਦੇ ਨਾਲ।
ਵਾਹ।
ਵਕਤ ਲਈ ਜਾਂਦਾ ਹੈ ਮੈਨੂੰ ਲਹਿੰਦੇ ਵੱਲ, ਵਕਤ ਲਈ ਜਾਂਦਾ ਹੈ ਮੈਨੂੰ ਲਹਿੰਦੇ ਵੱਲ, ਪੂਰਬ ਵੱਲ ਜਾ ਨਿਕਲਾਂਗਾ ਦਿਨ ਚੜ੍ਹਦੇ ਨਾਲ, ਪੂਰਬ ਵੱਲ ਜਾ ਨਿਕਲਾਂਗਾ ਦਿਨ ਚੜ੍ਹਦੇ ਨਾਲ। ਦੋ ਦਿਨ ਹੋਰ ਬਹਾਰ ਅਸੀਂ ਇਹ ਜਾਣ ਲਿਆ, ਦੋ ਦਿਨ ਹੋਰ ਬਹਾਰ ਅਸੀਂ ਇਹ ਜਾਣ ਲਿਆ, ਆਖਰ ਸਾਡੀ ਨਿਭਣੀ ਹੈ ਪਤਝੜ ਦੇ ਨਾਲ, ਆਖਰ ਸਾਡੀ ਨਿਭਣੀ ਹੈ ਪਤਝੜ ਦੇ ਨਾਲ। ਮੈਨੂੰ ਪਾਰ ਲੰਘਾਇਆ ਤੂੰ ਭਵ ਸਾਗਰ ਚੋਂ, ਮੈਨੂੰ ਪਾਰ ਲੰਘਾਇਆ ਤੂੰ ਭਵ ਸਾਗਰ ਚੋਂ। ਲੋਹਾ ਵੀ ਤਰ ਜਾਂਦਾ ਹੈ ਲੱਕੜ ਦੇ ਨਾਲ, ਲੋਹਾ ਵੀ ਤਰ ਜਾਂਦਾ ਹੈ ਲੱਕੜ ਦੇ ਨਾਲ। ਤੇਰੇ ਨੈਣੀ ਹੰਝੂਆਂ ਦਾ ਹੜ੍ਹ ਤੱਕਿਆ ਸੀ, ਤੇਰੇ ਨੈਣੀ ਹੰਝੂਆਂ ਦਾ ਹੜ੍ਹ ਤੱਕਿਆ ਸੀ। ਹੁਣ ਤੱਕ ਹੜ੍ਹਿਆ ਜਾਂਦਾ ਹਾਂ ਉਸ ਹੜ੍ਹ ਦੇ ਨਾਲ, ਹੁਣ ਤੱਕ ਹੜ੍ਹਿਆ ਜਾਂਦਾ ਹਾਂ ਉਸ ਹੜ੍ਹ ਦੇ ਨਾਲ। ਨੇਰੀ ਜੇ ਝੁੱਲੀ ਤਾਂ ਮੀਂਹ ਵੀ ਆਵੇਗਾ, ਨੇਰੀ ਜੇ ਝੁੱਲੀ ਤਾਂ ਮੀਂਹ ਵੀ ਆਵੇਗਾ। ਅਮਨ ਹਮੇਸ਼ਾ ਆਉਂਦਾ ਹੈ ਗੜਬੜ ਦੇ ਨਾਲ, ਅਮਨ ਹਮੇਸ਼ਾ ਆਉਂਦਾ ਹੈ ਗੜਬੜ ਦੇ ਨਾਲ। ਆਸ਼ਿਕ ਨੇ ਹਰ ਹਾਲੇ ਚ ਮਰ ਜਾਣਾ ਹੈ, ਆਸ਼ਿਕ ਨੇ ਹਰ ਹਾਲੇ ਵਿੱਚ ਮਰ ਜਾਣਾ ਹੈ। ਕਦ ਤੱਕ ਸੀਸ ਰਹੇਗਾ ਉਹਦਾ ਧੜ ਦੇ ਨਾਲ, ਕਦ ਤੱਕ ਸੀਸ ਰਹੇਗਾ ਉਹਦਾ ਧੜ ਦੇ ਨਾਲ। ਓਏ ਅਨਹਲ ਹੱਕ ਕਹਿ ਕਹਿ ਕੇ ਸੂਲੀ ਚੜ੍ਹਿਆ ਤੂੰ, ਅਨਹਲ ਹੱਕ ਕਹਿ ਕਹਿ ਕੇ ਸੂਲੀ ਚੜ੍ਹਿਆ ਤੂੰ। ਯਾਰ ਹੰਢਾ ਨਾ ਹੋਇਆ ਉਲਫਤ ਭੜ ਦੇ ਨਾਲ, ਯਾਰ ਹੰਢਾ ਨਾ ਸਕਿਆ ਉਲਫਤ ਭੜ ਦੇ ਨਾਲ, ਯਾਰ ਹੰਢਾ ਨਾ ਸਕਿਆ ਉਲਫਤ ਭੜ ਦੇ ਨਾਲ। ਧੰਨਵਾਦ ਜੀ।